ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦਿਆਂ ਬਾਰੇ ਤਾਂ ਆਪਾਂ ਸਭ ਨੂੰ ਪਤਾ ਹੈ, ਜਿਨ੍ਹਾਂ ਬਾਰੇ ਚਾਰ ਸਾਹਿਬਜ਼ਾਦੇ ਫਿਲਮ ਵੀ ਬਣੀ ਹੈ। ਪਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਹੋਰ ਵੀ ਪੁੱਤਰ ਸੀ। ਬਾਬਾ ਜੋਰਾਵਰ ਸਿੰਘ ਜੀ ਦੀ ਉਮਰ ਦਾ ਹੀ ਇੱਕ ਹੋਰ ਪੁੱਤਰ ਸੀ, ਜਿਸ ਨੇ ਸਰਸਾ ਨਦੀ ਦੇ ਕਿਨਾਰੇ ਜੰਗ ਵੀ ਲੜੀ ਸੀ ਅਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੱਖਣ ਵਾਲੇ ਪਾਸੇ ਗਏ ਤਾਂ ਉਸ ਸਮੇਂ ਵੀ ਇਹ ਗੁਰੂ ਜੀ ਦੇ ਨਾਲ ਹੀ ਸੀ। ਫਿਰ ਕਿਵੇਂ ਇਸ ਪੁੱਤਰ ਦੀ ਸ਼ਹਾਦਤ ਹੁੰਦੀ ਹੈ, ਜਨਮ ਤੋਂ ਸ਼ਹਾਦਤ ਤੱਕ ਦਾ ਪੂਰਾ ਇਤਿਹਾਸ ਤੁਹਾਨੂੰ ਦੱਸਦੇ ਹਾਂ। ਅਜਿਹੀਆਂ ਹੋਰ ਵੀ ਇਤਿਹਾਸਿਕ ਵੀਡੀਓਜ਼ ਤੁਹਾਨੂੰ ਚੈਨਲ ਉੱਪਰ ਮਿਲ ਜਾਣਗੀਆਂ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਹ ਕਹਾਣੀ ਸ਼ੁਰੂ ਹੁੰਦੀ ਹੈ ਅਨੰਦਪੁਰ ਸਾਹਿਬ ਤੋਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੂਰੇ ਪਰਿਵਾਰ ਨਾਲ ਅਤੇ ਸਿੱਖ ਸੰਗਤਾਂ ਦੇ ਨਾਲ ਅਨੰਦਪੁਰ ਵਿਖੇ ਰਹਿ ਰਹੇ ਸਨ। ਪੂਰਾ ਸਵਰਗਾਂ ਦੇ ਵਾਂਗ ਹੱਸਦਾ ਖੇਡਦਾ ਹਰਿਆ ਭਰਿਆ ਅਨੰਦਪੁਰ ਹੈ। ਸਰਹੱਦ ਦੇ ਕੋਲ ਇੱਕ ਪਿੰਡ ਹੈ ਬੱਸੀ ਪਠਾਣਾ। ਉੱਥੇ ਇੱਕ ਗੁਰੂ ਦਾ ਸਿੱਖ ਰਹਿੰਦਾ ਹੈ ਨੱਥੂ ਰਾਮ ਲੋਟਾ ਜੀ, ਜੋ ਕਿੱਤੇ ਵਜੋਂ ਇੱਕ ਤਰਖਾਣ ਹਨ। ਉਹਨਾਂ ਦੀ ਘਰਵਾਲੀ ਦਾ ਨਾਮ ਹੈ ਬੀਬੀ ਭੇਖੀ ਜੀ। ਇਹ ਬੀਬੀ ਭੇਖੀ ਅਨੰਦਪੁਰ ਦੇ ਮਹਿਲਾਂ ਵਿੱਚ ਸੇਵਾ ਕਰਦੀ ਹੈ। ਇਹ ਬੀਬੀ ਭੇਖੀ ਮਾਤਾ ਗੁਜਰੀ ਜੀ ਦੀ ਸੇਵਾ ਵਿੱਚ ਹੁੰਦੀ ਸੀ। ਇਸ ਬੀਬੀ ਭੇਖੀ ਦਾ ਇੱਕ ਪੁੱਤਰ ਹੈ ਜਿਸ ਦਾ ਨਾਮ ਹੈ ਜੋਰਾਵਰ ਸਿੰਘ। ਜੇਕਰ ਹੁਣ ਇਸ ਜੋਰਾਵਰ ਦੀ ਉਮਰ ਦੇਖੀਏ ਤਾਂ ਇਹ ਬਾਲਕ ਸਾਹਿਬਜ਼ਾਦਾ ਜੋਰਾਵਰ ਸਿੰਘ ਦਾ ਹਮ ਉਮਰ ਹੀ ਹੈ, ਜੋ ਤਰਖਾਣ ਨੱਥੂ ਰਾਮ ਲੋਟੇ ਦਾ ਪੁੱਤਰ ਹੈ। ਇਹ ਬਾਲਕ ਜੋਰਾਵਰ ਬੀਬੀ ਭੇਖਾਂ ਦੇ ਨਾਲ ਹੀ ਅਨੰਦਪੁਰ ਵਿਖੇ ਗੁਰੂ ਜੀ ਦੇ ਮਹਿਲਾਂ ਵਿੱਚ ਰਹਿੰਦਾ ਹੈ। ਉਹਨਾਂ ਸਮਿਆਂ ਵਿੱਚ ਗੁਰੂ ਸਾਹਿਬ ਸਿੱਖਾਂ ਦੀ ਕੁਸ਼ਤੀ ਕਰਵਾਇਆ ਕਰਦੇ ਸਨ। ਉੱਥੇ ਵੱਡੇ ਵੱਡੇ ਅਤੇ ਤਕੜੇ ਸਿੱਖ ਆਪਣੀ ਕੁਸ਼ਤੀ ਦੇ ਜੌਹਰ ਦਿਖਾਇਆ ਕਰਦੇ ਸਨ। ਇਸ ਤੋਂ ਇਲਾਵਾ ਤੀਰਅੰਦਾਜ਼ੀ, ਘੋੜਸਵਾਰੀ ਅਤੇ ਹੋਰ ਸ਼ਸਤਰ ਵਿੱਦਿਆ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਸੀ। ਇੱਕ ਦਿਨ ਦੀ ਗੱਲ ਹੈ, ਬਾਬਾ ਜੋਰਾਵਰ ਸਿੰਘ ਦੇ ਨਾਲ ਇਸ ਬਾਲਕ ਜੋਰਾਵਰ, ਜੋ ਨੱਥੂ ਰਾਮ ਲੋਟੇ ਦਾ ਪੁੱਤਰ ਹੈ, ਇਹਨਾਂ ਦੋਨਾਂ ਦੀ ਕੁਸ਼ਤੀ ਹੋ ਰਹੀ ਹੁੰਦੀ ਹੈ। ਤਾਂ ਇਹ ਜੋਰਾਵਰ ਨੱਥੂ ਰਾਮ ਲੋਟੇ ਦਾ ਪੁੱਤਰ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਨੂੰ ਹਰਾ ਦਿੰਦਾ ਹੈ। ਜਦੋਂ ਇਹ ਬਾਲਕ ਜੋਰਾਵਰ ਬਾਬਾ ਜੋਰਾਵਰ ਸਿੰਘ ਨੂੰ ਹਰਾ ਦਿੰਦਾ ਹੈ ਤਾਂ ਕੋਲ ਖੜੇ ਕੁਝ ਸਿੱਖ ਇਹ ਦੇਖ ਕੇ ਖੁਸ਼ ਨਹੀਂ ਹੁੰਦੇ। ਤਾਂ ਉਹ ਸਿੱਖ ਜਾਂਦੇ ਹਨ ਬਾਲਕ ਜੋਰਾਵਰ ਦੀ ਮਾਤਾ ਬੀਬੀ ਭੇਖਾਂ ਜੀ ਕੋਲ ਅਤੇ ਕਹਿੰਦੇ ਨੇ, ਆਪਾਂ ਗੁਰੂ ਸਾਹਿਬ ਦੇ ਨੌਕਰ ਹਾਂ, ਤੁਹਾਡੇ ਪੁੱਤਰ ਨੇ ਗੁਰੂ ਸਾਹਿਬ ਦੇ ਪੁੱਤਰ ਨੂੰ ਹਰਾ ਦਿੱਤਾ ਹੈ, ਜੋ ਕਿ ਬਿਲਕੁਲ ਚੰਗੀ ਗੱਲ ਨਹੀਂ। ਇਸ ਲਈ ਹੁਣੇ ਜਾਓ ਤੇ ਗੁਰੂ ਸਾਹਿਬ ਤੋਂ ਮਾਫੀ ਮੰਗੋ ਅਤੇ ਆਪਣੇ ਪੁੱਤਰ ਲਈ ਦੰਡ ਵੀ ਮੰਗੋ। ਤਾਂ ਫਿਰ ਬੀਬੀ ਭੇਖੀ ਜੀ ਉਸੇ ਟਾਈਮ ਕੁਸ਼ਤੀ ਦੇ ਅਖਾੜੇ ਵਿੱਚ ਆਉਂਦੀ ਹੈ ਅਤੇ ਗੁਰੂ ਸਾਹਿਬ ਦੇ ਅੱਗੇ ਖੜੋ ਕੇ ਹੱਥ ਜੋੜ ਕੇ ਮਾਫੀ ਮੰਗਦੀ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਕਿਸ ਗੱਲ ਦੀ ਮਾਫੀ ਮੰਗ ਰਹੇ ਹੋ? ਅੱਗੋਂ ਬੀਬੀ ਭੇਖੀ ਜੀ ਕਹਿੰਦੇ ਹਨ ਕਿ ਮੇਰੇ ਪੁੱਤਰ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ ਹੈ, ਇਸ ਨੂੰ ਤੁਸੀਂ ਦੰਡ ਦਿਓ, ਤੁਸੀਂ ਜੋ ਵੀ ਸਜ਼ਾ ਦਿਓਗੇ ਸਾਨੂੰ ਮਨਜ਼ੂਰ ਹੈ। ਉਸ ਸਮੇਂ ਫਿਰ ਗੋਬਿੰਦ ਸਿੰਘ ਜੀ ਨੇ ਉਸ ਬਾਲਕ ਨੂੰ ਬਾਂਹ ਤੋਂ ਫੜ ਕੇ ਆਪਣੇ ਵੱਲ ਕਰਦੇ ਹਨ ਅਤੇ ਬਾਂਹ ਫੜ ਕੇ ਕਹਿੰਦੇ ਨੇ, ਇਹ ਵੀ ਮੇਰਾ ਜੋਰਾਵਰ ਹੀ ਹੈ, ਕੋਈ ਭੁਲੇਖਾ ਨਾ ਰੱਖੇ, ਇਹ ਵੀ ਮੇਰੇ ਜੋਰਾਵਰ ਹੀ ਹੈ, ਮੇਰੇ ਦੋ ਦੋ ਜੋਰਾਵਰ ਹਨ। ਫਿਰ ਉਸ ਦਿਨ ਤੋਂ ਬਾਅਦ ਉਸ ਨੂੰ ਪਾਲਕ ਪੁੱਤਰ ਕਿਹਾ ਜਾਣ ਲੱਗਿਆ। ਪਾਲਕ ਪੁੱਤਰ ਦਾ ਮਤਲਬ ਹੁੰਦਾ ਹੈ ਹੱਥਾਂ ਵਿੱਚ ਪਲਣ ਵਾਲਾ, ਜਿਵੇਂ ਗੋਦ ਲਿਆ ਪੁੱਤਰ ਨੂੰ ਕਹਿ ਦਿੰਦੇ ਆ।
ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਹੱਥਾਂ ਵਿੱਚ ਹੀ ਇਹ ਪੁੱਤਰ ਪਲਦਾ ਹੈ। ਇਹਨਾਂ ਦਾ ਅਗਲਾ ਜੀਵਨ ਗੁਰੂ ਸਾਹਿਬ ਦੀ ਗੋਦ ਵਿੱਚ ਸਾਹਿਬਜ਼ਾਦਿਆਂ ਦੇ ਨਾਲ ਸ਼ਸਤਰ ਵਿੱਦਿਆ ਵੀ ਉਹਨਾਂ ਦੇ ਨਾਲ ਹੀ ਸਿੱਖਦੇ ਬੀਤਿਆ। ਫਿਰ ਟਾਈਮ ਬਦਲਦਾ ਹੈ, ਅਨੰਦਪੁਰ ਸਾਹਿਬ ਨੂੰ ਘੇਰਾ ਪੈਂਦਾ ਹੈ। ਉਸ ਸਮੇਂ ਵੀ ਇਹ ਉੱਥੇ ਹੀ ਮੌਜੂਦ ਸੀ। ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਜਾਂਦਾ ਹੈ ਤਾਂ ਉਸ ਸਮੇਂ ਵੀ ਇਹ ਪੁੱਤਰ ਨਾਲ ਹੀ ਜਾਂਦਾ ਹੈ। ਸਰਸਾ ਨਦੀ ਦੇ ਕਿਨਾਰੇ ਜਦੋਂ ਮੁਗਲ ਹਮਲਾ ਕਰਦੇ ਹਨ ਤਾਂ ਇਹ ਜੋਰਾਵਰ ਸਿੰਘ ਬਾਬਾ ਅਜੀਤ ਸਿੰਘ ਜੀ ਅਤੇ ਭਾਈ ਬਚਿੱਤਰ ਸਿੰਘ ਜੀ ਦੇ ਜਥੇ ਵਿੱਚ ਮੌਜੂਦ ਸੀ। ਉੱਥੇ ਫਿਰ ਬਹੁਤ ਭਿਆਨਕ ਯੁੱਧ ਹੁੰਦਾ ਹੈ। ਭਾਈ ਬਚਿੱਤਰ ਸਿੰਘ ਉੱਥੇ ਬਹੁਤ ਗੰਭੀਰ ਰੂਪ ਵਿੱਚ ਜ਼ਖਮੀ ਹੁੰਦੇ ਹਨ ਅਤੇ ਪਾਲਕ ਪੁੱਤਰ ਜੋਰਾਵਰ ਸਿੰਘ ਦੇ ਸਰੀਰ ਤੇ ਵੀ 22 ਫੱਟ ਲੱਗਦੇ ਹਨ। ਇੱਥੇ ਤੁਹਾਨੂੰ ਦੱਸ ਦਈਏ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਜਾਇਆ ਸੀ ਤਾਂ ਇਹ ਪਾਲਕ ਪੁੱਤਰ ਖੰਡੇ ਬਾਟੇ ਦੀ ਪਹੁਲ ਛਕ ਕੇ ਜੋਰਾਵਰ ਸਿੰਘ ਬਣ ਗਿਆ ਸੀ। ਸ਼ਸਤਰ ਵਿੱਦਿਆ ਵੀ ਸਾਹਿਬਜ਼ਾਦਿਆਂ ਦੇ ਨਾਲ ਹੀ ਸਿੱਖੀ ਸੀ। ਤੁਸੀਂ ਆਪ ਹੀ ਹਿਸਾਬ ਲਾ ਲਓ ਕਿੰਨਾ ਤਗੜਾ ਯੋਧਾ ਹੋਵੇਗਾ ਇਹ ਜੋਰਾਵਰ ਸਿੰਘ। ਇੱਥੇ ਤੁਸੀਂ ਸੋਚ ਕੇ ਦੇਖੋ, 8 ਸਾਲ ਦੇ ਪੁੱਤਰ ਦੇ 22 ਫੱਟ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਸਰਸਾ ਨਦੀ ਪਾਰ ਕਰਕੇ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਕੋਟਲਾ ਨਿਹੰਗ ਖਾਂ ਦੀ ਹਵੇਲੀ ਚਲੇ ਜਾਂਦੇ ਹਨ। ਉੱਥੇ ਜਾ ਕੇ ਉਹਨਾਂ ਨੂੰ ਖਬਰ ਮਿਲਦੀ ਹੈ ਕਿ ਭਾਈ ਬਚਿੱਤਰ ਸਿੰਘ ਅਤੇ ਪਾਲਕ ਪੁੱਤਰ ਜੋਰਾਵਰ ਸਿੰਘ ਜ਼ਖਮੀ ਹੋ ਗਏ ਹਨ। ਉੱਥੋਂ ਫਿਰ ਗੁਰੂ ਸਾਹਿਬ ਸਾਹਿਬਜ਼ਾਦਾ ਅਜੀਤ ਸਿੰਘ ਨੂੰ ਭੇਜਦੇ ਹਨ। ਸਾਹਿਬਜ਼ਾਦਾ ਅਜੀਤ ਸਿੰਘ ਜ਼ਖਮੀ ਹਾਲਤ ਵਿੱਚ ਭਾਈ ਬਚਿੱਤਰ ਸਿੰਘ ਅਤੇ ਪਾਲਕ ਪੁੱਤਰ ਜੋਰਾਵਰ ਸਿੰਘ ਨੂੰ ਉੱਥੋਂ ਲੈ ਆਉਂਦੇ ਨੇ। ਉੱਥੋਂ ਫਿਰ ਗੁਰੂ ਸਾਹਿਬ ਆਪਣੇ 40 ਸਿੰਘਾਂ ਅਤੇ ਸਾਹਿਬਜ਼ਾਦਿਆਂ ਨਾਲ ਚਮਕੌਰ ਦੀ ਗੜ੍ਹੀ ਵੱਲ ਚਾਲੇ ਪਾ ਦਿੰਦੇ ਹਨ। ਪਾਲਕ ਪੁੱਤਰ ਜੋ ਬੁਰੇ ਤਰੀਕੇ ਨਾਲ ਜ਼ਖਮੀ ਸੀ, ਉਹਨਾਂ ਨੂੰ ਸੇਵਾ ਸੰਭਾਲ ਲਈ ਉਸੇ ਹੀ ਪਿੰਡ ਦੇ ਸਿੱਖ ਭਾਈ ਬੱਗਾ ਸਿੰਘ, ਭਾਈ ਗੁਰਤਾ ਸਿੰਘ ਉਹਨਾਂ ਨੂੰ ਆਪਣੇ ਘਰ ਲੈ ਜਾਂਦੇ ਨੇ। ਉੱਥੇ ਉਹਨਾਂ ਦੀ ਦੇਖਭਾਲ ਕੀਤੀ ਜਾਂਦੀ ਹੈ। ਪਰ ਮਾਹੌਲ ਉਸ ਸਮੇਂ ਬਹੁਤ ਖਰਾਬ ਸੀ। ਜੋ ਮੁਗਲ ਸਨ ਉਹ ਹਰ ਥਾਂ ਚੱਪੇ-ਚੱਪੇ ਤੇ ਗੁਰੂ ਸਾਹਿਬ ਅਤੇ ਸਿੱਖਾਂ ਦੀ ਭਾਲ ਕਰ ਰਹੇ ਸਨ। ਇਸ ਲਈ ਉਹਨਾਂ ਸਿੱਖਾਂ ਨੂੰ ਮਹਿਸੂਸ ਹੁੰਦਾ ਹੈ ਕਿ ਜੋਰਾਵਰ ਸਿੰਘ ਨੂੰ ਕਿਸੇ ਸੇਫ ਜਗ੍ਹਾ ਤੇ ਲਿਜਾਇਆ ਜਾਵੇ। ਫਿਰ ਇਹ ਸਿੱਖ ਜ਼ਖਮੀ ਲਹੂ ਲੁਹਾਨ ਜੋਰਾਵਰ ਸਿੰਘ ਨੂੰ ਇੱਕ ਗੱਡੇ ਵਿੱਚ ਪਾ ਕੇ ਉੱਪਰੋਂ ਕੱਪੜੇ ਅਤੇ ਰੂੰ ਨਾਲ ਢੱਕ ਦਿੰਦੇ ਹਨ। ਉੱਥੋਂ ਇਹ ਜੋਰਾਵਰ ਸਿੰਘ ਨੂੰ ਲੈ ਕੇ ਜਾਂਦੇ ਹਨ ਦਦਹੇੜੀਆਂ ਪਿੰਡ, ਜੋ ਮੰਡੀ ਗੋਬਿੰਦਗੜ੍ਹ ਦੇ ਨੇੜੇ ਇੱਕ ਪਿੰਡ ਪੈਂਦਾ ਹੈ। ਦਦਹੇੜੀਆਂ ਪਿੰਡ ਵਿੱਚ ਇਸ ਪਾਲਕ ਪੁੱਤਰ ਜੋਰਾਵਰ ਸਿੰਘ ਦੀ ਭੂਆ ਮਾਈ ਭੂਪਾਂ ਜੀ ਰਹਿੰਦੀ ਸੀ। ਇਹ ਮਾਈ ਭੂਪਾਂ ਜੋਰਾਵਰ ਸਿੰਘ ਦੀ ਮਲਮ ਪੱਟੀ ਕਰਦੀ ਹੈ। ਮਲਮ ਪੱਟੀ ਅਤੇ ਸੇਵਾ ਵਿੱਚ ਸਮਾਂ ਲੰਘਦਾ ਜਾਂਦਾ ਹੈ। ਇਹਨਾਂ ਦੀ ਹਾਲਤ ਕੁਝ ਠੀਕ ਹੁੰਦੀ ਹੈ। ਇੱਥੇ ਪਾਲਕ ਪੁੱਤਰ ਜੋਰਾਵਰ ਸਿੰਘ ਨੂੰ ਖਬਰ ਮਿਲਦੀ ਹੈ ਚਮਕੌਰ ਦੀ ਜੰਗ ਅਤੇ ਗੁਰੂ ਸਾਹਿਬ ਦੇ ਉੱਥੋਂ ਅੱਗੇ ਜਾਣ ਦੀ ਅਤੇ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦ ਹੋਣ ਦੀ। ਇਹ ਸੁਣ ਕੇ ਇਹਨਾਂ ਦਾ ਮਨ ਬੜਾ ਦੁਖੀ ਹੁੰਦਾ ਹੈ। ਗੁਰੂ ਸਾਹਿਬ ਦੇ ਨਾਲ ਇੰਨੀ ਜ਼ਿਆਦਾ ਅਟੈਚਮੈਂਟ ਹੋਣ ਕਾਰਨ ਪਾਲਕ ਪੁੱਤਰ ਜੋਰਾਵਰ ਨੂੰ ਗੁਰੂ ਸਾਹਿਬ ਵੱਲ ਬੜੀ ਖਿੱਚ ਰਹਿੰਦੀ ਹੈ, ਕਿਉਂਕਿ ਗੁਰੂ ਸਾਹਿਬ ਵੀ ਇਹਨਾਂ ਨੂੰ ਬੜਾ ਪਿਆਰ ਕਰਦੇ ਸਨ।
ਅੱਗੋਂ ਸਮਾਂ ਲੰਘਦਾ ਹੈ ਅਤੇ ਫਿਰ ਇਹਨਾਂ ਨੂੰ ਖਬਰ ਮਿਲਦੀ ਹੈ ਕਿ ਗੁਰੂ ਸਾਹਿਬ ਜੀ ਪੰਜਾਬ ਤੋਂ ਦੱਖਣ ਵੱਲ ਨੂੰ ਜਾ ਰਹੇ ਹਨ। ਸੁਣ ਕੇ ਬੜੀ ਬੇਚੈਨੀ ਹੁੰਦੀ ਹੈ। ਜ਼ੋਰਾਵਰ ਸਿੰਘ ਜਿੱਦ ਕਰਦੇ ਨੇ ਕਿ ਮੈਂ ਗੁਰੂ ਸਾਹਿਬ ਕੋਲ ਜਾਣਾ ਹੈ। ਰਿਸ਼ਤੇਦਾਰ ਅਤੇ ਹੋਰ ਸਿੱਖ ਇਹਨਾਂ ਨੂੰ ਰੋਕਦੇ ਹਨ ਕਿ ਤੁਹਾਡੀ ਹਾਲਤ ਠੀਕ ਨਹੀਂ, ਤੁਹਾਨੂੰ ਅਜੇ ਨਹੀਂ ਜਾਣਾ ਚਾਹੀਦਾ, ਕਿਉਂਕਿ ਉਸ ਸਮੇਂ ਜ਼ਖਮ ਕਾਫੀ ਸਨ। ਫਿਰ ਸਮਾਂ ਲੰਘਦਾ ਹੈ, ਇਹਨਾਂ ਦੀ ਉਮਰ ਵੀ 11-12 ਸਾਲ ਹੋ ਜਾਂਦੀ ਹੈ। ਗੁਰੂ ਸਾਹਿਬ ਦੱਖਣ ਵਾਲੇ ਪਾਸੇ ਨੂੰ ਆਪਣਾ ਸਫ਼ਰ ਜਾਰੀ ਰੱਖਦੇ ਹਨ। ਫਿਰ ਜ਼ੋਰਾਵਰ ਸਿੰਘ ਲਗਭਗ 500 ਕਿਲੋਮੀਟਰ ਦਾ ਸਫ਼ਰ ਕਰਕੇ ਗੁਰੂ ਸਾਹਿਬ ਜੀ ਦੇ ਪਿੱਛੇ ਦੱਖਣ ਵੱਲ ਨੂੰ ਜਾਂਦੇ ਹਨ। ਜਦੋਂ ਇਹ ਆਗਰੇ ਪਹੁੰਚਦੇ ਆ ਤਾਂ ਉੱਥੋਂ ਖਬਰ ਮਿਲਦੀ ਹੈ ਕਿ ਗੁਰੂ ਜੀ ਤਾਂ ਅੱਗੇ ਨਿਕਲ ਚੁੱਕੇ ਆ। ਫਿਰ ਇਹ ਗੁਰੂ ਜੀ ਨੂੰ ਆਗਰੇ ਤੋਂ 20-25 ਕਿਲੋਮੀਟਰ ਦੂਰ ਇੱਕ ਪਿੰਡ ਇਦਮਾਤਪੁਰ ਵਿਖੇ ਮਿਲਦੇ ਆ। ਗੁਰੂ ਸਾਹਿਬ ਨੂੰ ਦੇਖ ਕੇ ਬੜਾ ਭਾਵੁਕ ਹੁੰਦੇ ਆ, ਕਿਉਂਕਿ ਸਾਹਿਬਜ਼ਾਦਿਆਂ ਨਾਲ ਭਰਾਵਾਂ ਵਰਗਾ ਪਿਆਰ ਹੁੰਦਾ ਸੀ ਅਤੇ ਉਹਨਾਂ ਦੇ ਨਾਲ ਹੀ ਖੇਡੇ ਤੇ ਪਲੇ ਸੀ। ਗੁਰੂ ਸਾਹਿਬ ਜੀ ਫਿਰ ਘੁੱਟ ਕੇ ਗਲ ਨਾਲ ਜ਼ੋਰਾਵਰ ਸਿੰਘ ਨੂੰ ਲਗਾਉਂਦੇ ਨੇ। ਫਿਰ ਅਗਲੇ ਸਫ਼ਰ ਤੇ ਗੁਰੂ ਜੀ ਦੇ ਨਾਲ ਹੀ ਜਾਂਦੇ ਹਨ ਜ਼ੋਰਾਵਰ ਸਿੰਘ। ਗੁਰੂ ਜੀ ਦੱਖਣ ਵੱਲ ਨੂੰ ਸਫ਼ਰ ਜਾਰੀ ਰੱਖਦੇ ਆ। ਇਹਨਾਂ ਦੇ ਨਾਲ ਸਿੰਘਾਂ ਦਾ ਇੱਕ ਜਥਾ ਤੇ ਨਾਲ ਔਰੰਗਜ਼ੇਬ ਦਾ ਪੁੱਤਰ ਅਤੇ ਉਸ ਟਾਈਮ ਦਿੱਲੀ ਦਾ ਬਾਦਸ਼ਾਹ ਬਹਾਦਰ ਸ਼ਾਹ ਵੀ ਸੀ, ਕਿਉਂਕਿ ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰਾਂ ਵਿੱਚ ਗੱਦੀ ਵਾਸਤੇ ਆਪਸ ਵਿੱਚ ਲੜਾਈ ਹੋਈ ਸੀ ਅਤੇ ਗੁਰੂ ਸਾਹਿਬ ਤੋਂ ਮਦਦ ਲਈ ਸੀ ਬਹਾਦਰ ਸ਼ਾਹ ਨੇ। ਬਹਾਦਰ ਸ਼ਾਹ ਤਖਤ ਉੱਪਰ ਗੁਰੂ ਸਾਹਿਬ ਦੀ ਮਦਦ ਨਾਲ ਹੀ ਬੈਠਾ ਸੀ। ਉਸ ਉੱਪਰ ਅਹਿਸਾਨ ਸੀ ਗੁਰੂ ਸਾਹਿਬ ਜੀ ਦਾ। ਇਹ ਸਾਰਾ ਜਥਾ ਅੱਗੇ ਪਹੁੰਚਦਾ ਹੈ ਚਿੱਤੌੜਗੜ੍ਹ। ਚਿੱਤੌੜਗੜ੍ਹ ਦੇ ਨਾਲ ਹੀ ਇੱਕ ਗੰਭੀਰੀ ਨਦੀ ਵਗਦੀ ਸੀ। ਗੁਰੂ ਸਾਹਿਬ ਜੀ ਦਾ ਕਾਫਲਾ ਉੱਥੇ ਰੁਕਦਾ ਹੈ। ਪਾਲਕ ਪੁੱਤਰ ਜ਼ੋਰਾਵਰ ਸਿੰਘ ਉੱਥੋਂ ਘੋੜਿਆਂ ਵਾਸਤੇ ਕੱਖ ਪੱਠੇ ਲੈਣ ਜਾਂਦੇ ਆ। ਆਪਣੇ 19 ਹੋਰ ਸਾਥੀਆਂ ਦੇ ਨਾਲ ਉਹ ਉੱਧਰ ਜਾਂਦੇ ਆ। ਜਿੱਧਰ ਨੂੰ ਉਹ ਜਾਂਦੇ ਆ, ਉੱਥੇ ਇਹਨਾਂ ਨੂੰ ਚਿੱਤੌੜਗੜ੍ਹ ਦਾ ਕਿਲ੍ਹਾ ਦਿਖਦਾ ਹੈ। ਚਿੱਤੌੜਗੜ੍ਹ ਦਾ ਜੋ ਇਹ ਕਿਲ੍ਹਾ ਹੈ, ਇਸ ਨੂੰ ਏਸ਼ੀਆ ਦਾ ਸਭ ਤੋਂ ਵੱਡਾ ਕਿਲ੍ਹਾ ਵੀ ਕਹਿੰਦੇ ਆ। ਕਿਲ੍ਹੇ ਨੂੰ ਦੇਖ ਕੇ ਇਹਨਾਂ ਦਾ ਮਨ ਕਰਦਾ ਹੈ ਕਿ ਕਿਲ੍ਹੇ ਨੂੰ ਅੰਦਰੋਂ ਜਾ ਕੇ ਵੀ ਦੇਖੀਏ। ਹੈ ਭਾਵੇਂ ਇਹ 11-12 ਸਾਲ ਦਾ ਬੱਚਾ ਹੀ ਸੀ, ਪਰ ਬਹਾਦਰ ਬੜੇ ਸੀ। ਇਹਨਾਂ ਦਾ ਦਿਲ ਕਰਦਾ ਹੈ ਕਿ ਕਿਲ੍ਹਾ ਅੰਦਰੋਂ ਦੇਖ ਕੇ ਆਉਂਦੇ ਆ। ਉੱਥੋਂ ਤੁਰ ਪੈਂਦੇ ਆ ਕਿਲ੍ਹਾ ਦੇਖਣ ਨੂੰ। ਕਿਲ੍ਹੇ ਦਾ ਬਹੁਤ ਵੱਡਾ ਦਰਵਾਜ਼ਾ ਸੀ। ਉੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਸੈਨਿਕ ਖੜ੍ਹੇ ਸੀ। ਇਹ ਸਾਰੇ ਸਿੰਘ ਜਾ ਕੇ ਕਹਿੰਦੇ ਆ ਕਿ ਅਸੀਂ ਕਿਲ੍ਹਾ ਅੰਦਰੋਂ ਦੇਖਣਾ। ਇਹ ਕਿਲ੍ਹਾ ਜੋ ਸੀ, ਇਹ ਪਹਿਲਾਂ ਰਾਜਪੂਤ ਰਾਜਿਆਂ ਦਾ ਸੀ। ਉਸ ਤੋਂ ਬਾਅਦ ਜਦੋਂ ਅਕਬਰ ਦਾ ਰਾਜ ਆਉਂਦਾ ਹੈ, ਅਕਬਰ ਦੇ ਰਾਜ ਤੋਂ ਬਾਅਦ ਇਸ ਕਿਲ੍ਹੇ ਵਿੱਚ ਗੈਰ ਮੁਸਲਿਮ ਲੋਕਾਂ ਦੀ ਐਂਟਰੀ ਬੈਨ ਹੋ ਜਾਂਦੀ ਆ। ਕਿਸੇ ਵੀ ਗੈਰ ਮੁਸਲਿਮ ਨੂੰ ਅੰਦਰ ਨਹੀਂ ਜਾਣ ਦਿੰਦੇ। ਇਹਨਾਂ ਸਾਰੇ ਸਿੱਖਾਂ ਨੂੰ ਸਿਪਾਹੀਆਂ ਵੱਲੋਂ ਰੋਕ ਲਿਆ ਜਾਂਦਾ। ਅੱਗੋਂ ਇਹ ਕਹਿੰਦੇ ਆ ਕਿ ਅਸੀਂ ਹਿੰਦੂ ਨਹੀਂ, ਅਸੀਂ ਤਾਂ ਗੁਰੂ ਦੇ ਸਿੱਖ ਹਾਂ। ਉੱਥੇ ਸਿੱਖਾਂ ਨੂੰ ਥੋੜ੍ਹਾ ਕੌਨਫੀਡੈਂਸ ਇਹ ਵੀ ਸੀ ਕਿ ਜਿਹੜਾ ਮੁਗਲ ਰਾਜਾ ਹੈ, ਉਹ ਤਾਂ ਖੁਦ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੈ। ਉਸ ਸਮੇਂ ਬਹਾਦਰ ਸ਼ਾਹ ਦੇ ਭਾਵੇਂ ਗੁਰੂ ਸਾਹਿਬ ਨਾਲ ਚੰਗੇ ਰਿਸ਼ਤੇ ਸੀ, ਪਰ ਫਿਰ ਵੀ ਕਾਫੀ ਮੁਗਲ ਅਜਿਹੇ ਸੀ ਜੋ ਇਸ ਗੱਲ ਤੋਂ ਖੁਸ਼ ਨਹੀਂ ਸੀ। ਕੁਝ ਸਿਪਾਹੀ ਵੀ ਖੁਸ਼ ਨਹੀਂ ਸੀ। ਉਹ ਸਿਪਾਹੀ ਸਿੰਘਾਂ ਦੀ ਗੱਲ ਤੇ ਬਹੁਤਾ ਗੌਰ ਨਹੀਂ ਕਰਦੇ, ਪਰ ਫਿਰ ਵੀ ਕੁਝ ਸਿਪਾਹੀ ਮੰਨ ਜਾਂਦੇ ਆ। ਪਰ ਇਹਨਾਂ ਅੱਗੇ ਇੱਕ ਸ਼ਰਤ ਰੱਖਦੇ ਆ ਕਿ ਤੁਸੀਂ ਅੰਦਰ ਤਾਂ ਜਾ ਸਕਦੇ ਆ, ਪਰ ਆਪਣੇ ਸਾਰੇ ਸ਼ਸਤਰ ਬਾਹਰ ਰੱਖ ਕੇ ਜਾਣੇ ਪੈਣਗੇ, ਕਿਉਂਕਿ ਉਸ ਸਮੇਂ ਗੁਰੂ ਦੇ ਸਾਰੇ ਸਿੰਘ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਸੀ, ਹਮੇਸ਼ਾ ਸ਼ਸਤਰਾਂ ਨਾਲ ਲੱਦੇ ਰਹਿੰਦੇ ਸੀ। ਸਿੰਘ ਕਹਿੰਦੇ ਕਿ ਅਸੀਂ ਸ਼ਸਤਰ ਤਾਂ ਨਹੀਂ ਲਾਹ ਸਕਦੇ, ਸ਼ਸਤਰ ਸਾਡੇ ਨਾਲ ਹੀ ਜਾਣਗੇ। ਇੱਥੋਂ ਫਿਰ ਸਿਪਾਹੀਆਂ ਵਿੱਚੋਂ ਕੋਈ ਇੱਕ ਸਿਪਾਹੀ ਗੁਰੂ ਜੀ ਬਾਰੇ ਗਲਤ ਸ਼ਬਦ ਬੋਲ ਦਿੰਦਾ। ਬੋਲਣ ਦੀ ਹੀ ਦੇਰ ਸੀ, ਪੁੱਤਰ ਜ਼ੋਰਾਵਰ ਸਿੰਘ ਤੋਂ ਸੁਣਿਆ ਨਾ ਗਿਆ, ਕਿਰਪਾਨ ਨੂੰ ਹੱਥ ਪਾ ਲਿਆ ਤੇ ਉਸਨੇ ਉਸੇ ਸਮੇਂ ਕਿਰਪਾਨ ਕੱਢ ਲਈ।
ਉੱਥੇ ਫਿਰ ਸਿੰਘਾਂ ਤੇ ਸਿਪਾਹੀਆਂ ਦੀ ਆਪਸ ਵਿੱਚ ਝੜਪ ਹੋ ਜਾਂਦੀ ਆ। ਸਿੰਘਾਂ ਦੀ ਗਿਣਤੀ ਸੀ ਉਸ ਸਮੇਂ 20 ਤੇ ਗੇਟ ਉੱਪਰ ਜਿਹੜੇ ਸਿਪਾਹੀ ਸੀ ਉਹ ਸੀ 100 ਤੋਂ 150। ਸਿੰਘਾਂ ਜੈਕਾਰਾ ਗਜਾ ਕੇ ਮੁਗਲਾਂ ਦੀਆਂ ਗਰਦਨਾਂ ਉਡਾਉਣੀਆਂ ਸ਼ੁਰੂ ਕਰਤੀਆਂ। ਸਿੰਘਾਂ ਕੋਲ ਸਿਰਫ ਤਲਵਾਰਾਂ ਹੀ ਸੀ, ਪਰ ਸਿਪਾਹੀਆਂ ਕੋਲ ਰਫਲਾਂ, ਬੰਦੂਕਾਂ ਤੇ ਤੋਪਾਂ। ਸਿਪਾਹੀਆਂ ਨੇ ਸਿੰਘਾਂ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਇਸ ਝੜਪ ਵਿੱਚ ਪੁੱਤਰ ਜ਼ੋਰਾਵਰ ਸਿੰਘ ਦੀ ਸ਼ਹੀਦੀ ਹੋ ਜਾਂਦੀ। ਉੱਥੋਂ ਥੋੜ੍ਹੀ ਦੂਰ ਤੇ ਗੰਭੀਰੀ ਨਦੀ ਤੇ ਬੈਠੇ ਸਨ ਗੁਰੂ ਗੋਬਿੰਦ ਸਿੰਘ ਜੀ। ਗੋਲੀਆਂ ਦੀ ਆਵਾਜ਼ ਸੁਣ ਕੇ ਭਾਈ ਮਾਨ ਸਿੰਘ ਨੂੰ ਭੇਜਦੇ ਹਨ ਕਿ ਦੇਖ ਕੇ ਆਓ ਕੀ ਹੋਇਆ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਭਾਈ ਮਾਨ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਬਹੁਤ ਪਿਆਰੇ ਸਿੱਖ ਸਨ। ਗੁਰੂ ਸਾਹਿਬ ਦੇ ਸਾਰੇ ਯੁੱਧਾਂ ਵਿੱਚ ਭਾਈ ਮਾਨ ਸਿੰਘ ਜੀ ਨੇ ਆਪਣੀ ਸੇਵਾ ਦਿੱਤੀ ਸੀ। ਜਦੋਂ ਚਮਕੌਰ ਦੀ ਗੜ੍ਹੀ ਛੱਡੀ ਹੈ, ਗੁਰੂ ਸਾਹਿਬ ਦੇ ਨਾਲ ਉਸ ਸਮੇਂ 3 ਸਿੱਖ ਸੀ। ਉਹਨਾਂ ਤਿੰਨਾਂ ਵਿੱਚੋਂ ਇੱਕ ਸੀ ਭਾਈ ਮਾਨ ਸਿੰਘ। ਮਾਛੀਵਾੜੇ ਦੇ ਜੰਗਲਾਂ ਵਿੱਚ ਭਾਈ ਮਾਨ ਸਿੰਘ ਹੁਣਾਂ ਨੇ ਹੀ ਆ ਕੇ ਗੁਰੂ ਸਾਹਿਬ ਨੂੰ ਦੇਖਿਆ ਸੀ। ਭਾਈ ਮਾਨ ਸਿੰਘ ਫਿਰ ਜਾਂਦੇ ਆ ਚਿਤੌੜਗੜ੍ਹ ਦੇ ਕਿਲ੍ਹੇ ਵੱਲ ਨੂੰ। ਭਾਈ ਮਾਨ ਸਿੰਘ ਅਜੇ ਸਮਝਣ ਦੀ ਕੋਸ਼ਿਸ਼ ਹੀ ਕਰਦੇ ਆ ਕਿ ਕੀ ਹੋਇਆ ਕਿ ਮੁਗਲ ਸਿਪਾਹੀ ਉਹਨਾਂ ਉੱਪਰ ਵੀ ਗੋਲੀਆਂ ਚਲਾ ਦਿੰਦੇ। ਇਸ ਤਰ੍ਹਾਂ ਇਹ ਗੋਲੀਆਂ ਵਿੱਚ ਭਾਈ ਮਾਨ ਸਿੰਘ ਵੀ ਸ਼ਹੀਦ ਹੋ ਜਾਂਦੇ ਆ। ਇਹਨਾਂ ਸਾਰੇ ਸਿੰਘਾਂ ਨੂੰ ਗੁਰੂ ਕਾਲ ਦੇ ਆਖਰੀ ਸ਼ਹੀਦ ਕਿਹਾ ਜਾਂਦਾ। ਗੁਰੂ ਕਾਲ ਸਮੇਂ ਬਹੁਤ ਸਾਰੀਆਂ ਸ਼ਹੀਦੀਆਂ ਹੋਈਆਂ, ਪਰ ਇਹਨਾਂ ਸਿੰਘਾਂ ਨੂੰ ਗੁਰੂ ਕਾਲ ਦੇ ਸਮੇਂ ਦੇ ਆਖਰੀ ਸ਼ਹੀਦ ਹੀ ਕਿਹਾ ਜਾਂਦਾ। ਗੁਰੂ ਸਾਹਿਬ ਫਿਰ ਆਪਣੇ ਹੱਥੀਂ ਇਹਨਾਂ ਸਿੰਘਾਂ ਦੇ ਸੰਸਕਾਰ ਕਰਦੇ ਆ ਉਸੇ ਗੰਭੀਰੀ ਨਦੀ ਦੇ ਕਿਨਾਰੇ ਉੱਤੇ। ਇਸ ਪਾਲਕ ਪੁੱਤਰ ਜ਼ੋਰਾਵਰ ਸਿੰਘ ਜੀ ਦਾ ਵੱਡੇ ਵੱਡੇ ਇਤਿਹਾਸਕਾਰਾਂ ਨੇ ਵੀ ਜ਼ਿਕਰ ਕੀਤਾ ਹੈ। ਭੱਟ ਵਈਆਂ ਵਿੱਚ ਵੀ ਇਹਨਾਂ ਦਾ ਤੁਹਾਨੂੰ ਜ਼ਿਕਰ ਮਿਲ ਜਾਊਗਾ। ਉਮੀਦ ਹੈ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਇਸ ਚੈਨਲ ਉੱਪਰ ਅਸੀਂ ਅਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਨਾਲ ਜੁੜੋ। ਧੰਨਵਾਦ।